ਤੇ 40 ਖੋਖੇ ਸੀ ਜਿਹਦੇ ਲਾਟਰੀ ਸਟਾਲ ਚੱਲਦੇ ਸੀ, ਸ਼ਰਾਬ ਦੇ ਠੇਕੇ ਸੀ। ਕਾਰਪੋਰੇਸ਼ਨ ਨੇ ਸਰਵਰ ਲਾਈਨ ਕੱਢਣ ਕਰਕੇ ਉਹ ਸਾਰੇ ਦੁਕਾਨਾਂ ਢਾਹਣ ਨੂੰ ਕਹਿ ਤਾ। ਉਹ ਦੂਰ ਸੀ ਜੀ। ਤੇ ਜਦ 9-10 ਬੰਦੇ ਕਹਿੰਦੇ ਕਿ ਸਾਨੂੰ ਉਸ ਕਾਰਪੋਰੇਸ਼ਨ ਨੇ ਇੱਥੇ ਜਗ੍ਹਾ ਅਲਾਟ ਕਰਤੀ ਹੈ। ਅਸੀਂ ਕਿਹਾ ਦੇਖੋ ਕਾਗਜ਼, ਕਹਿੰਦੇ ਕਾਗਜ਼ ਕੋਈ ਨਹੀਂ, ਸਾਨੂੰ ਤਹਿ ਬਜ਼ਾਰੀ ਦੇ ਇੰਸਪੈਕਟਰ ਹਾਂਡਾ ਜੀ ਨੇ ਕਿਹਾ ਜੀ। ਜਦ ਅਸੀਂ ਹਾਂਡਾ ਜੀ ਨਾਲ ਗੱਲ ਕੀਤੀ, ਕਹਿੰਦੇ ਮੈਨੂੰ ਤਾਂ ਕਿਸੇ ਗੱਲ ਦੀ ਨਹੀਂ ਪਤਾ। ਮੈਂ ਤੁਹਾਨੂੰ ਪਹਿਲਾਂ ਕਿਹਾ ਸੀ, ਮੈਂ ਕਿਹਾ ਭਾਜੀ ਤੁਹਾਡੇ ਕੋਲ ਕਾਰਪੋਰੇਸ਼ਨ ਨੇ ਕਬਜ਼ਾ ਛੜਾਇਆ 40 ਸਾਲ ਦਾ, ਦੁਬਾਰਾ ਥੋੜ੍ਹਾ ਤੁਹਾਨੂੰ ਕੋਈ ਵੀ ਕਾਰਪੋਰੇਸ਼ਨ ਨੇ ਦੁਬਾਰਾ ਕਬਜ਼ਾ ਕਰ ਲਓ। ਨਾਲੇ ਜਿਹੜੀ ਇਹ ਜਗ੍ਹਾ ਹੈ ਭਾਜੀ, ਸਕੂਲ ਦੇ ਬੱਚਿਆਂ ਦੀ ਪਾਰਕਿੰਗ ਵਾਸਤੇ ਜਗ੍ਹਾ ਹੈ।
ਬੇਦੀ ਸਾਹਿਬ, ਮੈਂ ਤੁਹਾਨੂੰ ਆਹ ਗੱਲ ਪੁੱਛ ਰਿਹਾ ਵਾਂ ਕਿ ਕਾਰਪੋਰੇਸ਼ਨ ਜਗ੍ਹਾ ਦੇ ਉੱਤੇ ਕਾਰ ਪਰਚਾ ਬਣਦਾ ਕਿ ਨਹੀਂ ਬਣਦਾ? ਕੋਈ ਉਸਾਰੀ ਕਰਦਾ ਹੋਵੇ, ਇੰਨਾ ਬੜਾ ਇੱਟਾਂ ਦਾ ਚੱਟਾ ਇੱਥੇ ਆ ਕੇ ਬੈਠ ਗਿਆ ਹੋਵੇ, ਰੱਖ ਦਿੱਤਾ ਗਿਆ ਹੋਵੇ, ਉੱਤੋਂ ਦੀ ਉਸਾਰੀ ਦਾ ਕੰਮ ਨੀਹਾਂ ਬਣਾ ਦਿੱਤੀਆਂ ਗਈਆਂ ਹੁਣ ਤੁਹਾਨੂੰ ਬੰਦਾ ਆਇਡੈਂਟੀਫਾਈ ਨਹੀਂ ਹੈਗਾ ਕੌਣ ਹੈ ਜੀ?
ਬੰਦਾ ਹੁਣ ਮੈਨੂੰ ਕੀ ਪਤਾ ਜੀ, ਅੱਜ ਲੱਗੇ ਸੀ, ਅੱਜ ਹੀ ਢਾਹ ਤਾ। ਬੰਦਾ ਮੈਂ ਕਿਵੇਂ ਆਇਡੈਂਟੀਫਾਈ ਕਰ, ਕੋਈ ਆਇਆ ਹੀ ਨਹੀਂ ਮੂਹਰੇ। ਅਸੀਂ ਢਾਹ ਤਾ, ਨਾ ਕਿਸੇ ਨੇ ਵਿਰੋਧ ਕੀਤਾ ਸਾਡਾ, ਨਾ ਕੁਝ ਕੀਤਾ।
ਗਲਤ ਕਰ ਰਹੇ ਆ ਕੋਈ ਇਹਨਾਂ ਦੇ, ਮਤਲਬ ਕਿ ਇਲੀਗਲ ਕੰਮ ਹੋ ਰਿਹਾ। ਕਾਰਪੋਰੇਸ਼ਨ ਸੁੱਤੀ ਪਈ ਆ, ਨਾਲ ਇਹਨਾਂ ਦੇ ਰਲੇ ਹੋਏ ਆ ਛੋਟੇ ਲੈਵਲ ਦੇ ਬੰਦੇ, ਰਲ ਕੇ ਕੰਮ ਹੋ ਰਿਹਾ ਏ।
ਕਾਰਪੋਰੇਸ਼ਨ ਇਹ ਜ਼ੋਨ 'ਚ ਰੋਜ਼ 5-7 ਲੱਖ ਰੁਪਏ ਦੀ ਚੋਰੀ ਹੁੰਦੀ ਹੈ। TS1 ਦੀ ਚੋਰੀ ਜੀ, ਬਿਜਲੀ ਦੇ ਬਿੱਲ ਦੀ ਹੋ ਗਈ, ਪ੍ਰਾਪਰਟੀ ਟੈਕਸ ਦੀ ਚੋਰੀ, ਚੋਰੀ ਨਾ ਕੋਈ ਪੁੱਛਣ ਨਹੀਂ, ਬਿਨਾਂ ਪੈਸੇ ਤੋਂ ਕੋਈ ਵੀ ਕੰਮ ਹੈ ਨਹੀਂ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਵਿਸ਼ਾਲ ਕਪੂਰ Ludhiana। ਅਕਸਰ ਉਹ ਮਾਮਲੇ ਦਿਖਾਉਂਦੇ ਆ Ludhiana ਸ਼ਹਿਰ ਦੇ ਜਿੱਥੇ ਇਨਲੀਗਲ ਕੰਮ ਹੁੰਦੇ ਹੋਣ। Ludhiana ਦੇ ਇਨਲੀਗਲ ਕੰਮ ਜਿਹੜਾ ਸਲੇਮ ਟਾਬਰੀ ਦੇ ਕੋਲ ਵੀ ਸ਼ੁਰੂ ਹੋ ਗਿਆ, ਲੇਕਿਨ ਕਾਰਪੋਰੇਸ਼ਨ ਜਿਹੜੀ ਇੱਥੋਂ ਇੱਕ ਸਰਵਿਸ ਲਾਈਨ ਕਰ ਰਹੀ, ਨੈਸ਼ਨਲ ਹਾਈਵੇ ਸਰਵਿਸ ਲਾਈਨ ਕੱਢੇਗਾ, ਲੇਕਿਨ ਇੱਥੇ ਇੱਕ ਰਾਤੋਂ ਰਾਤ ਜਿਹੜੀ ਹੈ ਇੱਥੇ ਨੀਹਾਂ ਬਣਾਈਆਂ ਗਈਆਂ। ਨੀਹਾਂ ਕਿਉਂ ਬਣਾਈਆਂ ਗਈਆਂ? ਕਿ ਇੱਥੇ ਜਿਹੜੀ ਹੈ ਖੋਖੇ ਬਣਾ ਦਿੱਤੇ ਜਾਣ। ਲੇਕਿਨ ਇਲਾਕੇ ਵਾਲਿਆਂ ਨੇ ਵਿਰੋਧ ਕੀਤਾ ਤਾਂ ਵਿਰੋਧ ਕਰਨ ਤੋਂ ਬਾਅਦ ਇਹ ਇੱਟਾਂ ਜਿਹੜੀਆਂ ਪੱਟ ਲਿੱਤੀਆਂ ਗਈਆਂ ਨੇ। ਸਾਰੀਆਂ ਇੱਟਾਂ ਉਹ ਨਜਾਇਜ਼ ਤੌਰ ਤੇ ਉਸਾਰੀ ਨੂੰ ਦਿਖਾ ਰਹੀਆਂ, ਜੋ ਨਜਾਇਜ਼ ਤੌਰ ਤੇ ਉਸਾਰੀ ਹੋ ਰਹੀ ਸੀਗੀ। ਅਗਰ ਕਾਰਪੋਰੇਸ਼ਨ ਦੇ ਅਧਿਕਾਰੀ ਨੂੰ ਪਤਾ ਲੱਗਦਾ ਤਾਂ ਨੀਹਾਂ ਪਟਾਉਂਦੇ ਨੇ, ਲੇਕਿਨ ਇਹ ਮਜ਼ਦੂਰ ਲੱਗੇ। ठेकेदार कहाँ पे है आपका? मंडी से लाए हैं। ठेकेदार है यहाँ पे कोई? ਦਿਹਾੜੀ ਤੇ ਹੋ। ਕੀ ਹੈ, ਕੀ ਮਾਮਲਾ ਹੈ, ਕੀ ਹੈ?
ਮਾਮਲਾ ਇਹ ਹੈ ਕਿ ਇੱਥੇ ਸਰਵਿਸ ਲਾਈਨ ਲੰਘ ਰਹੀ ਹੈ ਜੀ ਤੇ 40 ਖੋਖੇ ਸੀ ਜਿਹਦੇ 'ਚ ਲਾਟਰੀ ਸਟਾਲ ਚੱਲਦੇ ਸੀ, ਸ਼ਰਾਬ ਦੇ ਠੇਕੇ ਸੀ। ਕਾਰਪੋਰੇਸ਼ਨ ਨੇ ਸਰਵਰ ਲਾਈਨ ਕੱਢਣ ਕਰਕੇ ਉਹ ਸਾਰੇ ਦੁਕਾਨਾਂ ਢਾਹਣ ਨੂੰ ਕਹਿ ਤਾ। ਉਹ ਦੂਰ ਸੀ ਜੀ। ਤੇ ਜਦ 9-10 ਬੰਦੇ ਕਹਿੰਦੇ ਕਿ ਸਾਨੂੰ ਉਸ ਕਾਰਪੋਰੇਸ਼ਨ ਨੇ ਇੱਥੇ ਜਗ੍ਹਾ ਅਲਾਟ ਕਰਤੀ ਹੈ। ਅਸੀਂ ਕਿਹਾ ਦੇਖੋ ਕਾਗਜ਼, ਕਹਿੰਦੇ ਕਾਗਜ਼ ਕੋਈ ਨਹੀਂ, ਸਾਨੂੰ ਤਹਿ ਬਜ਼ਾਰੀ ਦੇ ਇੰਸਪੈਕਟਰ ਹਾਂਡਾ ਜੀ ਨੇ ਕਿਹਾ ਜੀ। ਜਦ ਅਸੀਂ ਹਾਂਡਾ ਜੀ ਨਾਲ ਗੱਲ ਕੀਤੀ, ਕਹਿੰਦੇ ਮੈਨੂੰ ਤਾਂ ਕਿਸੇ ਗੱਲ ਦੀ ਨਹੀਂ ਪਤਾ ਕਿ ਮੈਂ ਤਾਂ ਛੁੱਟੀ ਤੇ ਆ। ਫਿਰ ਅਸੀਂ ਕਾਰਪੋਰੇਸ਼ਨ ਕਮਿਸ਼ਨਰ, ਉਸ ਕਮਿਸ਼ਨਰ ਸਾਹਿਬ ਨਾਲ ਗੱਲ ਕੀਤੀ। ਕਮਿਸ਼ਨਰ ਨਹੀਂ ਨਹੀਂ, ਉਹ ਕਮਿਸ਼ਨਰ ਸੰਦੀਪ ਰਿਸ਼ੀ ਜੀ ਨਾਲ ਗੱਲ ਕੀਤੀ।
ਨਹੀਂ ਇਹਦੇ? ਸੰਦੀਪ ਰਿਸ਼ੀ ਜੀ ਨਾਲ।
ਉਹਨਾਂ ਨੇ ਫਿਰ ਕਾਰਪੋਰੇਸ਼ਨ ਦੇ ਜਿਹੜੇ ਅਫਸਰਾਂ ਦੇ ਗਰੁੱਪ 'ਚ ਫੋਟੋ, ਵੀਡੀਓ ਫੋਟੋ ਪਾਈ, ਕਹਿੰਦੇ ਮੈਨੂੰ ਵੀਡੀਓ ਤੇ ਫੋਟੋ ਭੇਜ ਦਿਓ ਜੀ। ਵੀਡੀਓ ਤੇ ਫੋਟੋ ਭੇਜਣ ਤੋਂ ਬਾਅਦ ਫਿਰ ਨਾਲ ਚੇਤਨ ਮੰਗਲ ਜੀ ਨਾਲ ਗੱਲ ਕੀਤੀ। ਫਿਰ ਜਿਹੜੇ ATP Bedi Sahib ji, ਉਹ ਮੌਕੇ ਤੇ ਆਏ ਸੀ, ਉਹ ਫੋਟੋ ਖਿਚਾ ਕੇ ਗਏ ਤੇ ਉਹਨਾਂ ਕਹਿੰਦੇ ਕੰਮ ਬੰਦ ਕਰਾਇਆ।
ਜਿਹੜੇ ਬੰਦੇ ਕਾਰਵਾਈ ਕਰਦੇ ਸਾਨੂੰ ਫਿਰ ਉਹ ਜਦੋਂ ਪੁੱਛਿਆ ਫਿਰ ਬਾਅਦ ਮੁੱਕਰ ਗਏ ਕਿ ਸਾਨੂੰ
ਕੰਮ ਕੌਣ ਕਰਾ ਰਿਹਾ ਸੀ? ਕਾਰਪੋਰੇਸ਼ਨ ਜਗ੍ਹਾ ਹੀ ਆਪਣਾ ਹੜਪਣ ਲੱਗੇ ਨੇ।
ਨਹੀਂ, ਮੈਂ ਤੁਹਾਨੂੰ ਪਹਿਲਾਂ ਕਿਹਾ ਸੀ, ਮੈਂ ਕਿਹਾ ਭਾਜੀ ਤੁਹਾਡੇ ਕੋਲ ਕਾਰਪੋਰੇਸ਼ਨ ਨੇ ਕਬਜ਼ਾ ਛੜਾਇਆ 40 ਸਾਲ ਦਾ, ਦੁਬਾਰਾ ਥੋੜ੍ਹਾ ਤੁਹਾਨੂੰ ਕੋਈ ਕਾਰਪੋਰੇਸ਼ਨ ਕੇ ਦੁਬਾਰਾ ਕਬਜ਼ਾ ਕਰ ਲਓ। ਨਾਲੇ ਜਿਹੜੀ ਇਹ ਜਗ੍ਹਾ ਹੈ ਭਾਜੀ, ਸਕੂਲ ਦੇ ਬੱਚਿਆਂ ਦੀ ਪਾਰਕਿੰਗ ਵਾਸਤੇ ਜਗ੍ਹਾ ਹੈ। ਇੱਥੇ 10ਵੀਂ ਤੱਕ ਚੰਨਨ ਦੇਵੀ ਸਕੂਲ ਹੈ, ਜਿੱਥੇ 1000 1500 ਸਾਡੀ ਲੜਕੀਆਂ ਪੜ੍ਹਦੀਆਂ ਇਲਾਕੇ ਦੀਆਂ, ਸਲੇਮ ਟਾਬਰੀ ਦੀਆਂ। ਇੱਥੇ ਬੱਚੇ ਪਾਰਕਿੰਗ ਕਰਦੇ ਨੇ, ਬੱਚੇ ਇੱਥੋਂ ਮਾਂ ਪਿਓ ਐਕਟਿਵਾ ਸਕੂਟਰ ਚੱਕਦੇ ਨੇ, ਆਟੋ 'ਤੇ ਲੈ ਜਾਂਦੇ ਨੇ। ਜੇ ਕੱਲ੍ਹ ਨੂੰ ਇੱਥੇ ਖੋਖੇ ਬਣਦੇ ਤੇ ਇੱਥੇ ਜੁਆਰੀਆਂ ਦਾ ਅੱਡਾ ਬਣ ਜਾਣਾ ਸੀ। ਜੋ ਜੁਆਰੀਆ, ਜੋ ਸ਼ਰਾਬੀ, ਜੋ ਲਾਟਰੀ ਵਾਲਾ ਸਭ ਇੱਥੇ ਆਉਣਾ ਸੀ। ਤੇ ਇਸ ਚੱਕਰ ਕਰਕੇ ਧੀਆਂ ਭੈਣਾਂ ਕਿੱਥੋਂ ਲੰਘਣਗੀਆਂ ਸਾਡੀਆਂ?
ਇਹ ਇਲੀਗਲ ਕੰਮ ਹੁੰਦੇ, ਲਾਟਰੀ ਦੜੇ ਸੱਟੇ ਵਾਲਿਆਂ ਨੇ ਆਰਾਮ ਨਾਲ ਦੁਕਾਨਾਂ ਖੋਲੀਆਂ, ਉਹਨਾਂ ਤੇ ਕਾਰਵਾਈ ਹੁੰਦੀ ਨਹੀਂਗੀ। ਤੇ ਹੁਣ ਆਪ ਹੀ ਬਣ ਲੈਣ ਦਿੰਦੇ ਇਹਨਾਂ ਦੇ ਨਜਾਇਜ਼। ਤਾਂ Ludhiana ਸ਼ਹਿਰ ਵਿਕ ਚੁੱਕਾ ਹੋਇਆ, ਤੁਹਾਨੂੰ ਪਤਾ ਨਹੀਂਗਾ ਜਿਹੜੇ ਇਹ ਲੋਕ ਜਿਹੜੇ ਹੈਗੇ ਉਹ ਖਰੀਦ ਸਕਦੇ ਨੇ ਇਹਨੂੰ।
ਜਦ ਅਫਸਰਾਂ ਨਾਲ ਗੱਲ ਕੀਤੀ, ਸਾਰੇ ਅਫਸਰ ਕਹਿੰਦੇ ਹੁਣ ਸਾਨੂੰ ਕਿਸੇ ਗੱਲ ਦਾ ਪਤਾ ਹੀ ਹੈ ਨਹੀਂ, ਸਾਨੂੰ ਪਤਾ ਹੀ ਹੈ ਨਹੀਂਗਾ।
ਬਣ ਐਵੇਂ ਗਈਆਂ, ਰਾਤੋਂ ਰਾਤ ਹੀ ਬਣ ਗਈ, ਅਫਸਰਾਂ ਨੂੰ ਪਤਾ ਹੀ ਨਹੀਂ।
ਨਹੀਂ, ਮੈਂ ਤਾਂ ਕਿਹਾ, ਮੈਂ ਕਿਹਾ ਹੰਡਾ ਸਾਹਿਬ ਤੁਹਾਡਾ ਨਾਂ ਲੈ ਰਹੇ ਨੇ। ਉਹ ਕਹਿੰਦੇ ਕਿ ਮੈਨੂੰ ਤਾਂ ਕਿਸੇ ਗੱਲ ਦਾ ਨਹੀਂ ਪਤਾ, ਮੈਂ ਛੁੱਟੀ ਹਾਂ, ਮੈਂ ਆਪਣੇ ਟੀਮ ਭੇਜ ਦੇਣਾ ਜੀ। ਫਿਰ ਮੁਲਾਜ਼ਮ ਆਏ ਸੀ ਤੇ ਫਿਰ ਜਦ ਸੀਪੀਓ ਕਮਿਸ਼ਨਰ ਸਾਹਿਬ ਨਾਲ ਗੱਲ ਹੋਈ ਰਿਸ਼ੀ ਜੀ ਨਾਲ, ਫਿਰ ਏਟੀਪੀ ਬੇਦੀ ਸਾਹਿਬ ਆਏ ਸੀ ਜੀ, ਤੇ ਉਹਨਾਂ ਨੇ ਕੰਮ ਫਿਰ ਬੰਦ ਕਰਾਤਾ ਜੀ।
ਇਹ ਹੈ ਕੌਣ ਸੀ ਉਸਾਰੀ, ਨਜਾਇਜ਼ ਉਸਾਰੀ ਕਰਾਉਣ?
ਇਹ ਉਹੀ ਜਿਹਨੇ ਉੱਥੇ ਮਾਰਕੀਟ ਦਾ ਦੁਕਾਨ 10 ਦੁਕਾਨਾਂ ਵਾਲੇ ਸੀ ਜੀ। ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਦੁਕਾਨਾਂ 40, ਦੁਕਾਨਾਂ 40 ਸੀ ਤੇ ਤੁਹਾਨੂੰ 10 ਨੂੰ ਕਿਵੇਂ ਅਲਾਟ ਹੋ ਗਈ, ਬਾਕੀ 30 ਜਣੇ ਕਿੱਥੇ ਗਏ ਆ? ਕਹਿੰਦੇ ਸਾਨੂੰ ਨਹੀਂ ਪਤਾ ਜੀ, ਸਾਨੂੰ 10 ਨੂੰ ਅਲਾਟ ਹੋ ਗਈਆਂ ਜੀ।
10 ਕਿ ਵੀਆਈਪੀ ਬੰਦੇ ਸੀ ਉਹ?
ਮੈਂ ਕਿਹਾ ਜੀ ਵੀ ਕਾਗਜ਼ ਸਾਡੇ ਕੋਲ ਹੈ ਨਹੀਂ, ਕਾਗਜ਼ ਸਰਕਾਰ ਕੋਲ ਆ ਜੀ। ਹੁਣ ਬਸ ਏਟੀਪੀ ਸਾਹਿਬ ਕਹਿੰਦੇ ਕਿ ਮੰਗਲਵਾਰ।
ਏਟੀਪੀ ਸਾਹਿਬ, ਬੇਦੀ ਸਾਹਿਬ, ਵਿਸ਼ਾਲ ਕਪੂਰ ਗੱਲ ਕਰਦਾ Ludhiana Live ਤੋਂ ਪੱਤਰਕਾਰ।
ਹਾਂਜੀ।
ਬੇਦੀ ਸਾਹਿਬ, ਜਿਹੜੀ ਆ ਅਲਾਟਮੈਂਟ ਹੋਈ ਸੀ ਕੋਈ ਦੁਕਾਨਾਂ ਖੋਖੇ ਬਣਾਉਣ ਵਾਸਤੇ ਸਲੇਮ ਟਾਬਰੀ ਦੇ ਇਲਾਕੇ ਦੇ ਵਿੱਚ, ਜਿਹੜੀਆਂ ਸਬਜ਼ੀ ਮੰਡੀ ਦੇ ਨਾਲ, ਪੰਪ ਦੇ ਨਾਲ?
ਨਹੀਂ ਜੀ।
ਤੇ ਉਸਾਰੀ ਕੌਣ ਕਰਾ ਰਿਹਾ ਸੀਗਾ ਫਿਰ ਆਹ?
ਉਹ ਲੱਗੇ ਹੋਏ ਸੀ, ਕੋਈ ਆਪ ਹੀ ਬੰਦੇ ਲੱਗੇ ਸੀ, ਢਾਹ ਤੀਆਂ, ਬੰਦ ਕਰਾਤਾ ਕੰਮ।
ਨਹੀਂ, ਕੋਈ ਪਰਚਾ ਦਰਜ ਕੀਤਾ ਕਿ ਕਾਰਪੋਰੇਸ਼ਨ ਵੱਲੋਂ? ਕਿਉਂਕਿ ਨਗਰ ਨਿਗਮ ਦੀ ਜਗ੍ਹਾ ਹੱਦਬੰਦੀ ਦੇ ਵਿੱਚ ਹੀ ਇਹ ਕਬਜ਼ਾ ਕਰਨ ਲੱਗ ਜਾਣ ਲੋਕ ਆਪਣੇ ਆਪ ਹੀ।
ਕਬਜ਼ਾ ਕੀਤਾ ਨਹੀਂ, ਕਰਨ ਲੱਗੇ ਸੀ, ਅਸੀਂ ਢਾਹ ਤੀ ਅੱਜ।
ਨਹੀਂ, ਕੋਈ ਆਇਡੈਂਟੀਫਾਈ ਹੋ ਪਾਇਆ ਕਿਹੜਾ ਬੰਦਾ ਸੀ, ਕਿਹੜਾ ਨਹੀਂ ਸੀਗਾ?
ਨਹੀਂ ਜੀ।
ਇਹ ਕਿਹਦੇ ਕੋਲ ਪਰਮਿਸ਼ਨ ਲੈ ਕੇ ਬਣਾ ਰਹੇ ਸੀਗੇ ਸਰ ਵੈਸੇ ਬੇਦੀ ਸਾਹਿਬ?
ਯਾਰ ਗੱਲ ਨਹੀਂ ਸੁਣਦੇ, ਪਰਮਿਸ਼ਨ ਕਾਹਦੀ ਹੈ? ਇਨਕਰੋਚਮੈਂਟ ਸੀਗੀ, ਢਾਹਤੀ ਅਸੀਂ। ਪਰਮਿਸ਼ਨ ਤਾਂ ਹੁੰਦੀ ਨਹੀਂ, ਪਰਮਿਸ਼ਨ ਥੋੜਾ ਕੋਈ ਸਰਕਾਰੀ ਜਗ੍ਹਾ 'ਚ ਦੇ ਦੂਗਾ, ਪਰਮਿਸ਼ਨ ਕਿਹਨੇ ਦੇਣੀ ਹੈ?
ਅੱਛਾ, ਕਾਰਪੋਰੇਸ਼ਨ ਦੇ ਮੂਹਰੇ ਮੈਂ ਬੇਦੀ ਸਾਹਿਬ ਜਗ੍ਹਾ ਬਣਾ ਲਾਂ ਪਰਮਿਸ਼ਨ ਲਏ ਬਗੈਰ, ਤੁਸੀਂ ਕਾਰਵਾਈ ਕਰੋਗੇ ਕਿ ਪਰਚਾ ਕਰੋਗੇ?
ਆ ਕਰ ਦਿੱਤੀ ਜੀ, ਕਾਰਵਾਈ ਕਰ ਵੀ ਦਿੱਤੀ, ਢਾਹਤੀ ਆ। ਅੱਧੇ ਘੰਟੇ ਤੱਕ ਇੱਟਾਂ ਚਕਾ ਰਹੇ, ਬੰਦੇ ਖੜੇ ਆ ਉੱਥੇ।
ਨਹੀਂ ਨਹੀਂ, ਬੰਦੇ ਤਾਂ ਖੜੇ। ਬੇਦੀ ਸਾਹਿਬ, ਮੈਂ ਤੁਹਾਨੂੰ ਆਹ ਗੱਲ ਪੁੱਛ ਰਿਹਾ ਵਾਂ ਕਿ ਕਾਰਪੋਰੇਸ਼ਨ ਜਗ੍ਹਾ ਦੇ ਉੱਤੇ ਪਰਚਾ ਬਣਦਾ ਕਿ ਨਹੀਂ ਬਣਦਾ? ਕੋਈ ਉਸਾਰੀ ਕਰਦਾ ਹੋਵੇ, ਇੰਨਾ ਬੜਾ ਇੱਟਾਂ ਦਾ ਚੱਟਾ ਇੱਥੇ ਆ ਕੇ ਬੈਠ ਗਿਆ ਹੋਵੇ, ਰੱਖ ਦਿੱਤਾ ਗਿਆ ਹੋਵੇ, ਉੱਤੋਂ ਦੀ ਉਸਾਰੀ ਦਾ ਕੰਮ ਨੀਹਾਂ ਬਣਾ ਦਿੱਤੀਆਂ ਗਈਆਂ ਹੁਣ, ਤੁਹਾਨੂੰ ਬੰਦਾ ਆਇਡੈਂਟੀਫਾਈ ਨਹੀਂ ਹੈਗਾ ਕੌਣ ਹੈ ਜੀ?
ਬੰਦਾ ਹੁਣ ਮੈਨੂੰ ਕੀ ਪਤਾ ਜੀ, ਅੱਜ ਲੱਗੇ ਸੀ, ਅਸੀਂ ਢਾਹਤਾ। ਬੰਦਾ ਮੈਂ ਕਿਵੇਂ ਆਇਡੈਂਟੀਫਾਈ ਕਰ, ਕੋਈ ਆਇਆ ਹੀ ਨਹੀਂ ਮੂਹਰੇ। ਅਸੀਂ ਢਾਹਤਾ, ਨਾ ਕਿਸੇ ਨੇ ਵਿਰੋਧ ਕੀਤਾ ਸਾਡਾ, ਨਾ ਕੁਝ ਕੀਤਾ, ਅਸੀਂ ਢਾਏ ਆ।
ਅੱਛਾ, ਤੁਸੀਂ ਢਾਣ ਦਾ ਕੰਮ ਕੀਤਾ।
ਹਾਂ, ਤੇ ਉਦੋਂ ਕਹ ਪੱਧਰ ਕਰਤਾ, ਜਿਹੜੀਆਂ ਇੱਟਾਂ ਸੀ ਉਹ ਲੇਬਰ ਨੂੰ ਕਹਿ ਤੀ ਚੱਕ ਕੇ ਲੈ ਜਾਓ। ਉਹਨਾਂ ਨੇ ਕੋਈ ਕਿਸੇ ਨੂੰ ਫੋਨ ਕੀਤਾ ਵਾ, ਉਹ ਕਹਿੰਦੇ ਅਸੀਂ ਘੰਟੇ ਤੱਕ ਚੱਕ ਦੇਣਗੇ।
ਅੱਛਾ, ਜਿਨ੍ਹਾਂ ਦੇ ਉਸਾਰੀ ਜਿਹੜੇ ਕਰ ਰਹੇ ਸੀਗੇ?
ਉਹ ਤਾਂ ਲੇਬਰ ਸੀ ਨਾ।
ਅੱਛਾ।
ਉਹਨਾਂ ਨੂੰ ਭਜਾਤੀ, ਲੇਬਰ ਭਜਾਤੀ ਆ ਤੇ ਜਿਹੜਾ ਦੋ ਦੋ ਰਦੇ ਅਜੇ ਲਾਏ ਸੀ ਉਹ ਢਾਤੀ ਅਸੀਂ।
ਮਤਲਬ ਲੋਕ ਐਦਾਂ ਕਬਜ਼ਾ ਕਰ ਸਕਦੇ ਨੇ, ਜਦ ਤੱਕ ਕਾਰਪੋਰੇਸ਼ਨ ਪਤਾ ਨਾ ਲੱਗੇ ਲੋਕ ਆਪਣੀ ਬਿਲਡਿੰਗ ਬਣਾ ਸਕਣਗੇ ਆਰਾਮ ਨਾਲ।
ਹੁਣ ਉਸ ਕਾਰਪੋਰੇਸ਼ਨ ਨੇ ਕਿਹੜਾ ਜੀ ਉਦੋਂ ਪਤਾ ਲੱਗਾ ਵੀ ਇੱਥੇ ਬੰਦਾ ਖੜਾ ਹੀ ਆ ਵੀ ਉਹ ਇੱਥੇ ਕਬਜ਼ਾ ਹੋਊਗਾ ਉੱਥੇ। ਸਾਨੂੰ ਜਦੋਂ ਪਤਾ ਲੱਗਾ ਅਸੀਂ ਢਾਤਾ। ਅਜੇ ਕਿਹੜਾ ਉੱਥੇ ਕੋਈ ਸ਼ੈੱਡ ਪੈ ਗਿਆ ਸੀ, ਕਾਜ ਹੋ ਗਿਆ ਸੀਗਾ, ਅਜੇ ਦੋ ਰਦੇ ਲੱਗੇ ਆ। ਅਸੀਂ ਕਿਹੜਾ ਹਰ ਮਹੱਲੇ ਦੇ ਵਿੱਚ ਬੰਦੇ ਲਾਏ ਹੋਏ ਨੇ ਕੋਈ।
ਨਹੀਂ ਨਹੀਂ ਬੇਦੀ ਨਹੀਂ ਨਹੀਂ ਬੇਦੀ ਸਾਹਿਬ, ਮੇਰੀ ਗੱਲ ਸੁਣੋ, ਸਰਕਾਰੀ ਮੁਲਾਜ਼ਮ ਹੋ, ਸਰਕਾਰੀ ਅਧਿਕਾਰੀ ਹੋ, ਸਰਕਾਰੀ ਅਧਿਕਾਰੀ ਦੇ ਨੀਚੇ ਕੋਈ ਅਫਸਰ ਵੀ ਹੁੰਦੇ, ਜੇਈ ਹੁੰਦਾ, ਜੇਈ ਤੋਂ ਬਾਅਦ ਐਸਡੀਓ ਹੁੰਦਾ, ਏਟੀਪੀ ਹੁੰਦਾ।
ਉਹ ਸਰ ਜਦੋਂ ਹੋਇਆ ਅਜੇ ਕਿਹੜਾ ਉੱਥੇ ਕੋਈ ਕਮਰਾ ਪੈ ਗਿਆ ਸੀ, ਅਜੇ 2 ਘੰਟੇ ਕੰਮ ਚੱਲਿਆ ਤੇ ਸਾਡੇ ਧਿਆਨ ਚ ਆ ਗਿਆ, ਅਸੀਂ ਉਹ ਬਿਲਡਿੰਗ ਢਵਾ ਦਿੱਤਾ।
ਮਤਲਬ ਚਲੋ ਬਹੁਤ ਬਹੁਤ ਸ਼ੁਕਰੀਆ। ਵੇਟ ਕਰਦੇ ਤੁਸੀਂ, ਕਮਰਾ ਹੀ ਪੈ ਜਾਂਦਾ ਉੱਥੇ, ਤੁਹਾਨੂੰ ਜਦੋਂ ਪਤਾ ਹੀ ਨਾ ਲੱਗਦਾ ਕਮਰਾ ਵੀ ਪੈ ਜਾਣਾ ਸੀ ਉੱਥੇ।
ਠੀਕ ਹੈ।
ਇਹ ਏਟੀਪੀ ਨੇ ਜਿਨ੍ਹਾਂ ਨੂੰ ਪਤਾ ਹੀ ਨਹੀਂ ਗਿਆ ਕੁਛ, ਤੇ ਨਗਰ ਨਿਗਮ ਦੀ ਜਗ੍ਹਾ ਤੇ ਹੋ ਰਿਹਾ ਸੀ ਕਬਜ਼ਾ, ਇਹ ਢਵਾਤਾ ਜੇ ਤੁਸੀਂ ਦੱਸਿਆ?
ਹਾਂਜੀ ਚਾਚਾ।
ਨਹੀਂ, ਤੁਸੀਂ ਦੱਸਿਆ?
ਹਾਂਜੀ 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 ਹਾਂਜੀ।
ਇਹ ਮਾਲਕ ਕੌਣ ਹੈ ਫਿਰ? ਇਹ ਕਾਰਪੋਰੇਸ਼ਨ ਜਗ੍ਹਾ ਵਿਕਾਊ ਹੋ ਗਈ ਹੈ?
ਇਹ ਮੋਨੀ ਨਾਂ ਦਾ ਲੜਕਾ ਸੀ ਜਿਹਨੇ ਕਬਜ਼ਾ ਕਰਾਇਆ।
ਤੇ ਇਹਨਾਂ ਦਾ ਪਤਾ ਹੀ ਨਹੀਂਗਾ, ਏਟੀਪੀ ਸਾਹਿਬ ਨੂੰ ਤਾਂ ਪਤਾ ਹੀ ਨਹੀਂਗਾ।
ਉਹਨਾਂ ਦੇ ਉਧਰ ਖੋਖੇ ਸੀ, ਉਹ ਕਹਿੰਦਾ ਵੀ ਸਾਨੂੰ ਜਗ੍ਹਾ ਅਲਾਟ ਹੋਈ ਆ। ਮੋਨੂ ਨਾਂ ਦਾ ਲੜਕਾ ਉਹ ਸੀਗਾ ਜੀ, ਉਹ ਇੱਥੇ ਖੜਾ ਸੀ, ਉਹਨੇ ਮਿਸਤਰੀ ਲਾਏ ਸੀ, ਉਹ ਕਰਵਾਉਂਦਾ ਸੀ ਕੰਮ। ਕਾਰਪੋਰੇਸ਼ਨ ਵਾਲੇ ਆਏ, ਉਹਨਾਂ ਨੇ ਢਾਤਾ ਤੇ ਕੰਮ ਬੰਦ ਕਰਾਤਾ। ਅਸੀਂ ਮਹੱਲੇ ਵਾਲੇ ਬੰਦੇ ਆ ਸਾਰੇ।
ਬੜੀ ਸੋਹਣੀ ਗੱਲ ਕੀਤੀ ਕਾਰਪੋਰੇਸ਼ਨ ਨੇ। ਅਗਰ ਬਿਲਡਿੰਗ ਬਣ ਜਾਂਦੀ ਤਾਂ ਕਾਰਪੋਰੇਸ਼ਨ ਕੀ ਕਰਦੀ? ਮਤਲਬ ਏਸੀ 'ਚ ਬੈਠਣ ਨੂੰ ਹੈਗੇ ਨੇ ਬਸ। ਬਾਈ ਜੀ, ਮੈਂ ਛੋਟਾ ਸਵਾਲ ਪੁੱਛਣਾ ਕਿ ਏਸੀ 'ਚ ਬੈਠਣ ਨੂੰ ਹੈ ਇਹ? ਬਾਹਰ ਉਸਾਰੀ ਜਿਹੜੀ ਹੋ ਰਹੀ ਹੈ, ਜਦ ਤੱਕ ਮਹੱਲੇ ਵਾਲੇ ਨਹੀਂ ਦੱਸਣਗੇ ਤਦ ਤੱਕ ਕਾਰਵਾਈ ਨਹੀਂ?
ਨਹੀਂ, ਕਾਰਵਾਈ ਹੋਣੀ ਕਿੱਥੇ, ਜਦੋਂ ਪਤਾ ਹੀ ਨਹੀਂ ਲੱਗਣਾ ਕਿਸੇ ਨੂੰ ਤੇ ਇਹ ਤਾਂ ਮਾਲਕ ਇੱਥੇ ਰਹਿੰਦੇ ਨੇ, ਪਤਾ ਲੱਗ ਗਿਆ ਸਾਨੂੰ।
ਮੈਂ ਅਸੀਂ ਬਣਾਉਣ ਵਾਲਿਆਂ ਨੂੰ ਵੀ ਪੁੱਛਿਆ ਵਾ, ਜਿਹੜੇ ਬੰਦੇ ਇੱਥੇ ਬਣਵਾ ਰਹੇ ਸੀ ਉਹਨਾਂ ਨੂੰ ਆ ਕੇ ਪਹਿਲਾਂ ਅਸੀਂ ਰੋਕਿਆ, ਉਹ ਕਹਿੰਦੇ ਕਾਰਪੋਰੇਸ਼ਨ ਤੋਂ ਮਨਜ਼ੂਰੀ ਲਈ ਆ ਅਸੀਂ।
ਹੂੰ ਹੂੰ ਹੂੰ
ਇਹ ਕੱਲ੍ਹ ਦੀ ਗੱਲ ਚੱਲਦੀ ਆ।
ਹੂੰ
ਰੋਕਿਆ ਉਹਨਾਂ ਨੂੰ, ਕਿਹਾ ਵੀ ਨਾ ਇਹ ਕੰਮ ਨਾ ਕਰੋ, ਇਹ ਇਲੀਗਲ ਆ, ਇੱਥੇ ਤੁਹਾਨੂੰ ਕਿਵੇਂ ਮਨਜ਼ੂਰੀ ਮਿਲ ਗਈ?
ਹੂੰ
ਫਿਰ ਇੰਸਪੈਕਟਰ ਨੂੰ ਕਿਹਾ, ਇੰਸਪੈਕਟਰ ਕਹਿੰਦਾ ਮਨਜ਼ੂਰੀ ਆ ਇਹਨਾਂ ਕੋਲ, ਇਹਨਾਂ ਨੂੰ ਬਣਾਉਣ ਦਿਓ।
ਕਿਹੜਾ ਇੰਸਪੈਕਟਰ ਸੀ ਜਿਹੜਾ ਕਹਿੰਦਾ ਮਨਜ਼ੂਰੀ ਹੈ?
ਹਾਂਡਾ ਹਾਂਡਾ ਜੀ।
ਹਾਂਡਾ ਹਾਂਡਾ
ਏਟੀਪੀ ਕਹਿੰਦਾ ਮਨਜ਼ੂਰੀ ਨਹੀਂ ਹੈਗੀ।
ਹਾਂਡਾ ਜੀ, ਫਿਰ ਮੇਰੀ ਗੱਲ ਵੀ ਹੋਈ ਸੀ ਬਾਅਦ ਬਾਅਦ ਅੱਜ ਮੁੱਕਰ ਗਏ
ਉਹ ਫਿਰ ਅੱਜ ਮੁੱਕਰ ਗਏ ਨਾ,
ਅੱਛਾ,
ਨਾ।
ਅੱਜ ਮੁੱਕਰ ਗਏ ਜਦੋਂ ਆਹ
ਇਹ ਹਾਂਡਾ ਸਾਹਿਬ ਕੋਲ ਆ ਪਹੁੰਚ ਗਿਆ ਹੋਣਾ, ਮਨਜ਼ੂਰੀ ਹੋ ਗਈ ਹੋਣੀ ਹੈ।
ਪਹੁੰਚ ਗਿਆ ਹੋਊਗਾ, ਪਤਾ ਨਹੀਂ। ਕਹਿੰਦੇ ਸੀ ਮਨਜ਼ੂਰੀ ਆ, ਤੁਸੀਂ ਕੌਣ ਹੋ ਰੋਕਣ ਵਾਲੇ?
ਅੱਛਾ
ਉਲਟਾ ਸਾਨੂੰ ਕਹਿੰਦੇ ਸੀ ਤੁਸੀਂ ਕੌਣ ਹੋ ਰੋਕਣ ਵਾਲੇ।
ਅੱਛਾ, ਉੱਤੋਂ ਚੋਰ ਉੱਤੋਂ ਚਤਰ।
ਹਾਂਜੀ ਹਾਂਜੀ ਹਾਂਜੀ। ਉਹ ਸਾਡੇ ਕੋਲੇ ਧੜੱਲੇ ਨਾਲ ਆਏ ਆ ਜਿਹੜੇ ਬੰਦੇ ਬਣਾਉਂਦੇ ਸੀਗੇ, ਸਾਡੇ ਆ ਦਫ਼ਤਰ ਆ, ਦੁਕਾਨਾਂ ਨੇ ਆ ਕੇ ਧੜੱਲੇ ਨਾਲ ਕਹਿੰਦੇ ਤੁਸੀਂ ਕਿਵੇਂ ਰੋਕਿਆ ਹੀ ਜਾ ਕੇ ਸਾਡਾ ਕੰਮ।
ਅੱਛਾ, ਇਹ ਤਾਂ ਪੁੱਛਦੇ ਨਾ ਤੁਸੀਂ। ਮੈਂ ਤਾਂ ਏਟੀਪੀ ਨੂੰ ਪੁੱਛਣਾ ਚਾਹਿਆ ਕਿ ਏਟੀਪੀ ਸਾਹਿਬ ਮੈਨੂੰ ਆਹ ਦੱਸੋ, ਸਰਕਾਰੀ ਜਗ੍ਹਾ ਤੇ ਬੰਗਲਾ ਬਣਾ ਦਿੱਤਾ ਜਾਵੇ, ਜਦ ਤੱਕ ਕੰਪਲੀਟਡ ਨਾ ਆਵੇ ਤਾਂ ਬੰਗਲਾ ਬਣ ਗਿਆ?
ਉਹਨਾਂ ਨੇ ਫੋਨ ਲਾ ਕੇ
ਉਹਨਾਂ ਨੇ ਤਾਂ ਆ ਕੇ ਬੰਦ ਕਰਾਇਆ ਜੀ ਸਾਰਾ।
ਬਾਈ ਜੀ, ਮੇਰੀ ਗੱਲ ਫੋਲੋ ਨਹੀਂ ਕਰ ਰਹੇ ਹੋ। ਜਦ ਤੇ ਸ਼ੈੱਡ ਪੈਣ ਦਾ, ਲੈਂਟਰ ਪੈਣ ਦਾ, ਜਦੋਂ ਤੁਸੀਂ ਕਾਰਪੋਰੇਸ਼ਨ ਨੂੰ ਦੱਸਦੇ ਹੀ ਨਾ, ਫਿਰ ਪੱਕੀ ਬਿਲਡਿੰਗ ਬਣ ਗਈ ਸੀ ਇੱਥੇ। ਫਿਰ ਤੁਸੀਂ ਨਾ ਦੱਸਦੇ ਤਾਂ ਕਾਰਪੋਰੇਸ਼ਨ ਦਾ ਏਟੀਪੀ ਕਿੱਥੇ ਸੀ ਫਿਰ ਉਦੋਂ?
ਤੁਸੀਂ ਇਹ ਜਿਹੜਾ ਮੋਨੀ ਆ ਉਹ ਬਣਵਾ ਰਿਹਾ, ਉਹਦੇ ਨਾਲ ਗੱਲ ਕਰੋ।
ਮੈਂ ਤੁਹਾਨੂੰ ਗੱਲ ਮੇਰੀ ਫੋਲੋ ਨਹੀਂ ਕੀਤੀ ਤੁਸੀਂ। ਮੈਂ ਤੁਹਾਨੂੰ ਆ ਕਹਿ ਰਿਹਾ ਕਾਰਪੋਰੇਸ਼ਨ ਦੇ ਅਧਿਕਾਰੀ
ਇਹ ਗਲਤ ਕਰ ਰਹੇ ਆ ਕੋਈ, ਇਹਨਾਂ ਦੇ ਮਤਲਬ ਕਿ ਇਲੀਗਲ ਕੰਮ ਹੋ ਰਿਹਾ, ਕਾਰਪੋਰੇਸ਼ਨ ਸੁੱਤੀ ਪਈ ਆ, ਨਾਲ ਇਹਨਾਂ ਦੇ ਰਲੇ ਹੋਏ ਆ ਛੋਟੇ ਲੈਵਲ ਦੇ ਬੰਦੇ, ਰਲ ਕੇ ਕੰਮ ਹੋ ਰਿਹਾ ਏ।
ਮੈਂ ਉਹੀ ਗੱਲ ਪੁੱਛਣਾ
ਹਾਂ, ਇਸੇ ਤਰ੍ਹਾਂ ਨਹੀਂ ਹੋ ਰਿਹਾ ਵੀ ਸਿੱਧਾ ਹੀ ਹੋ ਰਿਹਾ ਹੈਗਾ।
ਸਿੱਧਾ ਕੋਈ ਕੰਮ ਨਹੀਂ ਹੁੰਦਾ। ਕਾਰਪੋਰੇਸ਼ਨ ਜਗ੍ਹਾ ਦੱਬਣੀ, ਕਾਰਪੋਰੇਸ਼ਨ ਜਗ੍ਹਾ ਤੇ ਖੋਖੇ ਲੈ ਕੇ ਆਣੇ।
ਇੱਕ ਪਾਸੇ ਅਸੀਂ ਮਾਰਕੀਟ ਉੱਥੋਂ ਢਾਹ ਰਹੇ ਆ, ਇਲੀਗਲ ਕਰ ਰਹੇ ਆ ਵੀ ਉਹ ਇਲੀਗਲ ਬੈਠੇ ਆ, ਉੱਥੋਂ ਤਾਂ ਉੱਠ ਰਹੇ ਆ, ਇੱਥੇ ਇਲੀਗਲ ਦੇ ਰਹੇ ਆ।
ਅਗਰ ਕਮਿਸ਼ਨਰ ਸੰਦੀਪ ਰਿਸ਼ੀ ਜੀ ਇਮਾਨਦਾਰ ਅਫਸਰ ਨਾ ਆਏ ਹੁੰਦੇ ਤੇ ਤਾਂ ਸ਼ਹਿਰ ਵੇਚ ਜਾਣਾ ਸੀ ਇਹਨਾਂ ਨੇ ਤਾਂ।
ਵਿਸ਼ਾਲ ਜੀ, ਕੱਲ ਵੀ ਮੇਰੇ ਘਰੇ ਤਿੰਨ ਜਣੇ ਆਏ ਉਸ ਮਾਰਕੀਟ ਤੋਂ। ਮੈਨੂੰ ਉਹ ਕਹਿ ਰਹੇ ਆ ਕਿ ਸਾਨੂੰ ਇੱਕ 3-3 ਲੱਖ ਰੁਪਏ ਜੇ 10-10 ਫੁੱਟ ਦੇ ਖੋਖੇ ਅਲਾਟ ਹੋ ਰਹੇ ਨੇ। ਮੈਂ ਕਿਹਾ ਭਾਜੀ, ਤੁਸੀਂ ਪੈਸੇ ਦੇਣੇ ਕਿਹਨੂੰ ਹੈ? ਕਹਿੰਦਾ ਸਾਡੀ ਕਿਸੇ ਇੰਸਪੈਕਟਰ ਨਾਲ ਗੱਲ ਹੋ ਗਈ ਹੈ, ਬੰਦੇ ਸਾਰੇ ਕਹਿੰਦੇ ਇਕੱਠੇ ਹੋ ਜਾਓਗੇ, 3-3 ਲੱਖ ਰੁਪਏ ਤੋਂ 10-10 ਫੁੱਟ ਦਾ ਖੋਖਾ ਪਾ ਲਓ। ਮੈਂ ਕਿਹਾ ਭਰਾਵਾ, ਕਿਸੇ ਨੂੰ ਪੈਸੇ ਨਾ ਦਿਓ, ਐਵੇਂ ਹੀ ਕਾਰਪੋਰੇਸ਼ਨ ਦੀ ਜਗ੍ਹਾ ਨਾ ਕੋਈ ਕਬਜ਼ਾ ਕਰ ਸਕਦਾ ਵੀ ਤੁਹਾਡੇ ਪੈਸੇ ਜਾਣੇ ਫਸ।
ਉਹਨਾਂ ਕੋਲ ਸਟਿੰਗ ਕਰ ਲੈਣਾ ਉਹਦਾ ਪੈਸੇ, ਕਿਹੜਾ ਇੰਸਪੈਕਟਰ ਮੰਗ ਰਿਹਾ ਸਰਕਾਰੀ ਜ਼ਮੀਨ ਵੇਚਣ ਦੇ?
ਉਹ ਇਦਾਂ ਨਾ ਜੀ, ਮਾਤਰ ਸਾਥੀ ਬੰਦੇ ਨੇ ਦੁਕਾਨਦਾਰ ਡਰਦੇ ਨੇ, ਅਗਲੇ ਕਹਿੰਦੇ ਅਸੀਂ ਭਾਜੀ ਜਾਈਏ ਕਿੱਥੇ ਸਾਡੀ। ਮੈਂ ਕਿਹਾ ਭਰਾਵਾ, ਤੁਹਾਡੇ ਕੋਲ 40 ਸਾਲ ਦਾ ਕਬਜ਼ਾ ਕਾਰਪੋਰੇਸ਼ਨ ਛੁਡਾ ਰਹੀ ਹੈ, ਤੁਹਾਨੂੰ ਦੁਬਾਰਾ ਕਬਜ਼ਾ ਕਿੱਥੇ ਦੇ ਦੂਗੀ ਕਾਰਪੋਰੇਸ਼ਨ? ਉਹ ਕਹਿੰਦੇ ਸਾਡੀ ਇੰਸਪੈਕਟਰ ਸਾਹਿਬ ਨਾਲ ਗੱਲ ਹੋ ਗਈ ਹੈ ਜੀ, ਅੱਜ ਹਾਂਡਾ ਸਾਹਿਬ ਮੁੱਕਰ ਗਏ ਆ ਜੀ।
ਦੇਖੀਏ, ਗੋਗੀ ਸਾਹਿਬ ਨੇ ਇੱਕ ਬੜਾ ਵਧੀਆ ਗੱਲ ਕੀਤੀ, ਨੀਂਹ ਪੱਥਰ ਤੋੜ ਦਿੱਤਾ ਜਿਹੜਾ ਆਪਣਾ। ਨੀਂਹ ਪੱਥਰ ਤੋੜਿਆ ਕਿਉਂਕਿ ਸਾਰੇ ਕਰਪਟ ਹੈਗੇ ਸੀਗੇ ਅਧਿਕਾਰੀ, ਇਸ ਕਰਕੇ ਉਹਨਾਂ ਨੂੰ ਲੱਗਦਾ ਨਹੀਂ ਸੀਗਾ ਕਿ ਬੁੱਢਾ ਨਾਲਾ ਸਾਫ਼ ਹੋਊਗਾ।
ਭਾਜੀ, ਹੁਣ ਗੱਲ ਹੈ ਫਿਰ ਸਰਕਾਰ ਦੇ ਹੁਣ ਇਹ ਅਫਸਰ ਸਸਪੈਂਡ ਕਿਉਂ ਨਹੀਂ ਫੜੇ ਜਾਂਦੇ? ਭੇਜੋ ਜੇਲ੍ਹਾਂ ਜਿਹਨਾਂ ਨੂੰ, ਦੋ ਚਾਰ ਅਫਸਰ ਜੇਲ੍ਹ ਭੇਜ ਦਿਓ, ਆਪੇ ਠੀਕ ਹੋ ਜੂ ਕਾਰਪੋਰੇਸ਼ਨ ਸਾਰੀ ਜੀ। ਕਾਰਪੋਰੇਸ਼ਨ ਇਹ ਜ਼ੋਨ 'ਚ ਰੋਜ਼ 5-7 ਲੱਖ ਰੁਪਏ ਦੀ ਚੋਰੀ ਹੁੰਦੀ ਹੈ। TS1 ਦੀ ਚੋਰੀ ਜੀ, ਉਹ ਬਿਜਲੀ ਦੇ ਬਿੱਲ ਦੀ ਹੋ ਗਈ, ਪ੍ਰਾਪਰਟੀ ਟੈਕਸ ਦੀ ਚੋਰੀ। ਚੋਰੀ ਇਹਨਾਂ ਕੋਈ ਪੁੱਛਣ ਨਹੀਂ, ਬਿਨਾਂ ਪੈਸੇ ਤੋਂ ਕੋਈ ਵੀ ਕੰਮ ਹੈ ਨਹੀਂ। ਮੈਂ ਉਹਨੇ ਇੱਕ ਰਜਿਸਟਰੀ ਕਰਾਉਣੀ ਸੀ, 30,000 ਰੁਪਏ ਦੇ ਕੇ ਰਜਿਸਟਰੀ ਕਰਾਈ ਹੈ, ਨਹੀਂ ਕਹਿੰਦਾ ਨਹੀਂ ਰਜਿਸਟਰੀ ਨਹੀਂ ਹੋਣੀ ਜੀ। ਕੀ ਕਰ ਲਓ?
ਬਿਲਕੁਲ, ਇਹ ਕਾਰਪੋਰੇਸ਼ਨ ਸਹੀ ਗੱਲ ਹੈ ਕਿ ਕਾਰਪੋਰੇਸ਼ਨ ਦੇ ਅਧਿਕਾਰੀ ਇਕੱਲਾ ਏਸੀਆਂ 'ਚ ਬੈਠਣ ਵਾਲੇ ਆ। ਸਾਡੇ ਇੱਕ ਇਮਾਨਦਾਰ ਅਫਸਰ ਨੇ ਸੰਦੀਪ ਰਿਸ਼ੀ ਜੀ, ਕਮਿਸ਼ਨਰ ਆਫ ਨਗਰ ਨਿਗਮ ਲੁਧਿਆਣਾ, ਜਿਨ੍ਹਾਂ ਦੇ ਇਮਾਨਦਾਰੀ ਇਸ ਸਮੇਂ ਲੁਧਿਆਣਾ ਸ਼ਹਿਰ ਦੇ ਵਿੱਚ ਬੁਲੰਦੀਆਂ ਵਿੱਚ ਹੈਗੀ। ਕਿਉਂ ਹੈਗੀ ਹੈ? ਕਿਉਂਕਿ ਸੰਦੀਪ ਰਿਸ਼ੀ ਜੀ ਨੇ ਉਹ ਕੰਮ ਕਰਤੇ ਜਿਹੜੇ ਕੰਮ ਨਾ ਹੋਣ ਵਾਲੇ ਸੀਗੇ। ਅਗਰ ਸੰਦੀਪ ਰਿਸ਼ੀ ਨਾ ਆਉਂਦੇ ਲੁਧਿਆਣਾ ਸ਼ਹਿਰ ਦੇ ਵਿੱਚ ਤਾਂ ਲੁਧਿਆਣਾ ਸ਼ਹਿਰ ਕਈ ਅਧਿਕਾਰੀਆਂ ਨੇ ਵੇਚ ਕੇ ਬੰਨੇ ਕਰ ਦੇਣਾ ਸੀਗਾ, ਕਿਉਂਕਿ ਇਹ ਖੋਖੇ ਜਿਹੜੇ ਇੱਥੇ ਬਣਨ ਨੂੰ ਤਿਆਰ ਸੀਗੇ ਕਿ ਏਟੀਬੀ ਸਾਹਿਬ ਨੂੰ ਤਾਂ ਪਤਾ ਹੀ ਨਹੀਂ ਲੱਗਾ ਕਿ ਮੈਨੂੰ ਪਤਾ ਹੀ ਨਹੀਂ, ਏਟੀਬੀ ਸਾਹਿਬ ਕਹਿੰਦੇ ਮੈਨੂੰ ਪਤਾ ਹੀ ਨਹੀਂਗਾ ਕਿ ਏਸੀਆਂ ਦੇ ਵਿੱਚ ਬੈਠਣ ਨੂੰ ਬੈਠੇ ਹੋ ਤੁਸੀਂ, ਕਿ ਤੁਹਾਡੇ ਨੀਚੇ ਕੋਈ ਜੇਈ ਨਹੀਂ ਹੈਗਾ, ਕਿ ਤੁਹਾਡੇ ਨੀਚੇ ਕੋਈ ਪਿਆਦਾ ਨਹੀਂ ਹੈਗਾ, ਤੁਹਾਡੇ ਨੀਚੇ ਕੋਈ ਬੇਲਦਾਰ ਨਹੀਂ ਹੈਗਾ, ਤੁਹਾਡੇ ਨੀਚੇ ਕੋਈ ਅਧਿਕਾਰੀ ਨਹੀਂ ਹੈਗਾ, ਤੁਹਾਡੇ ਨੀਚੇ ਜਾਂ ਕੋਈ ਮੁਲਾਜ਼ਮ ਨਹੀਂ ਹੈਗਾ, ਕਿ ਇਹ ਕਾਰਵਾਈ ਨਹੀਂ ਰੋਕ ਸਕਦਾ ਸੀਗਾ? ਕਿ ਤੁਹਾਨੂੰ ਮਹੱਲੇ ਵਾਲਿਆਂ ਨੇ ਦੱਸਤਾ ਕਿ ਤੁਸੀਂ ਪੱਕੇ ਤੌਰ ਤੇ ਇੱਥੇ ਸ਼ੈੱਡ ਪਵਾ ਕੇ ਸਾਹ ਲੈਣਾ ਸੀਗਾ, ਕਿ ਸਾਹ ਲੈਣ ਤੋਂ ਬਾਅਦ ਤੁਸੀਂ ਕਹਿਣਾ ਸੀ ਪੱਕੇ ਸ਼ੈੱਡ ਪੈ ਗਏ, ਹੁਣ ਅਸੀਂ ਕਾਰਪੋਰੇਸ਼ਨ ਵਾਲੇ ਕੋਈ ਕਾਰਵਾਈ ਨਹੀਂ ਕਰ ਸਕਦੇ। ਲੇਕਿਨ ਕਾਰਪੋਰੇਸ਼ਨ ਦੇ ਕਈ ਅਧਿਕਾਰੀ ਜਿਹੜੇ ਇਹਨਾਂ ਦੇ ਕਹਿਣ ਦੇ ਮੁਤਾਬਿਕ ਮਿਲੀ ਹੋਣ ਤਾਂ ਕਾਰਵਾਈਆਂ ਕਿੱਥੋਂ ਹੋ ਸਕਦੀਆਂ? ਤੇ ਨਜਾਇਜ਼ ਕਬਜ਼ੇ ਹੋਣਾ ਤਾਂ ਨਜਾਇਜ਼ ਨਹੀਂ, ਆਮ ਗੱਲ ਹੈਗੀ ਹੈ, ਕਿਉਂਕਿ ਨਜਾਇਜ਼ ਕਬਜ਼ਿਆਂ ਦੇ ਉੱਤੇ ਆਕਾ ਜਿਹੜੇ ਸੰਰਕਸ਼ਣ ਦਿੰਦੇ ਨੇ, ਕਈ ਮੁਲਾਜ਼ਮ ਜਿਹੜੇ ਇਹਨਾਂ ਦੇ ਕਹਿਣ ਦੇ ਮੁਤਾਬਿਕ ਸੰਰਕਸ਼ਣ ਦਿੰਦੇ ਨੇ, ਉਹ ਸੰਰਕਸ਼ਣ ਹੀ ਜਿਹੜਾ ਵੱਡਾ ਸੱਪ ਬਣ ਕੇ ਨਿਕਲ ਕੇ ਸਾਹਮਣੇ ਆਉਂਦਾ। ਲੁਧਿਆਣਾ ਕੈਮਰਾਮੈਨ ਸੇਵਾ ਸਿੰਘ ਦੇ ਨਾਲ ਵਿਸ਼ਾਲ ਕਪੂਰ, Ludhiana Live.